ਖੰਨਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਹਥਿਆਰਾਂ ਦੀ ਵੱਡੀ ਖੇਪ ਕਾਬੂ ਕਰਕੇ ਜ਼ਬਤ ਕਰ ਲਈ ਅਤੇ ਜਿਸ ਤੋਂ ਬਾਅਦ ਬਾਹਰ ਦੇ ਰਾਜਾਂ ਤੋਂ ਪੰਜਾਬ ਦੇ ਵਿੱਚ ਸਪਲਾਈ ਕਰਨ ਵਾਲੇ ਦੋਸ਼ੀਆਂ ਨੂੰ ਵੀ ਕਾਬੂ ਕੀਤਾ। ਪੁਲਿਸ ਨੇ ਅੰਮ੍ਰਿਤਸਰ, ਤਰਨਤਾਰਨ, ਡੇਰਾਬੱਸੀ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਪੰਜ ਬਦਮਾਸ਼ਾਂ ਨੂੰ ਬੱਤੀ ਬੋਰ ਦੇ ਅੱਠ ਪਿਸਟਲ, ਦਸ ਮੈਗਜ਼ੀਨ ਅਤੇ ਚਾਰ ਰੌਂਦਾਂ ਸਮੇਤ ਕਾਬੂ ਕੀਤਾ ਹੈ। ਐਸਪੀਐਚ ਆਈਪੀਐਸ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਅਸਮਾਜਿਕ ਅਨਸਰਾਂ ਦੇ ਖਿਲਾਫ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਪੁਲਿਸ ਨੇ ਦੋ ਮਾਮਲਿਆਂ ਦੇ ਵਿੱਚ ਕੁੱਲ ਸੱਤ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਿਨ੍ਹਾਂ ਦੇ ਕੋਲੋਂ ਅੱਠ ਪਿਸਟਲ ਵੀ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਹੋਰ ਉੱਚ ਅਧਿਕਾਰੀਆਂ ਨੇ ਕੀ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਖੰਨਾ ਮੈਡਮ ਅਮਨੀਤ ਕੌਂਡਲ, ਉਹਨਾਂ ਦੀ ਡਾਇਰੈਕਸ਼ਨਸ ਹੇਠ ਖੰਨਾ ਪੁਲਿਸ ਦੀ ਟੀਮ ਲਗਾਤਾਰ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਅ, ਖੰਨਾ ਪੁਲਿਸ ਨੇ ਜਾਰੀ ਰੱਖੀ ਹੋਈ ਹੈ। ਉਹਦੇ ਹੀ ਕੰਟੀਨਿਊਏਸ਼ਨ ਚ ਸਾਡੇ ਡੀਐਸਪੀ ਡੀ ਪਵਨਜੀਤ, ਇੰਚਾਰਜ ਸੀਆਈਏ ਅਮਨ, ਇੰਚਾਰਜ ਨਾਰਕੋਟਿਕ ਸੈੱਲ ਜਗਜੀਵਨ, ਸਦਰ ਅ, ਥਾਣਾ ਸਦਰ ਔਰ ਸਿਟੀ ਵਨ ਦੀ ਪੁਲਿਸ ਨੇ ਬਹੁਤ ਚੰਗਾ ਇਹਦੇ ਵਿੱਚ ਕੰਮ ਕੀਤਾ ਤੇ ਦੋ ਐਫ ਆਈ ਆਰਸ ਰਜਿਸਟਰ ਹੋਈਆਂ, ਜਿਹਦੇ ਵਿੱਚ ਟੋਟਲ ਪੰਜ ਅਕਿਊਜ਼ਡ ਅਰੈਸਟ ਹੋਏ ਨੇ ਤੇ ਅੱਠ ਜਿਹੜੇ ਹੈਗੇ ਪਿਸਟਲਸ, ਉਹਨਾਂ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਇਹਨਾਂ ਦੇ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਕਿ ਐਫ ਆਈ ਆਰ ਨੰਬਰ ਦੋ ਸੌ ਅੱਠ ਇੱਕ ਬਾਰਾਂ ਤੇਈ ਨੂੰ ਰਜਿਸਟਰ ਹੋਇਆ ਅੰਡਰ ਪੱਚੀ ਚੁਰੰਜਾ ਉਨਾਹਠ Arms Act at P S City one। ਇਹਦੇ ਵਿੱਚ ਅ, ਜਿਹੜਾ ਹੈਗਾ ਅ, ਜਿਹੜਾ ਨਾਕਾ ਲੱਗਿਆ ਹੋਇਆ ਸੀ ਐਟ ਫੋਕਲ ਪੁਆਇੰਟ ਔਰ ਜਦੋਂ ਚੈਕਿੰਗ ਕੀਤੀ ਗਈ ਤੇ ਸਸਪੀਸ਼ੀਅਸ ਦੋ ਪਰਸਨਸ ਉਹਨਾਂ ਨੂੰ ਰੋਕਿਆ ਗਿਆ, ਜਿਨ੍ਹਾਂ ਨੇ ਆਪਣਾ ਨਾਮ ਗੁਰਮੇਲ ਸਿੰਘ ਅਤੇ ਮਨਦੀਪ ਸਿੰਘ, ਬੋਥ ਰੈਜ਼ੀਡੈਂਟਸ ਆਫ ਤਰਨਤਾਰਨ, ਉਹਨਾਂ ਨੇ ਆਪਣਾ ਦੱਸਿਆ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਦੀ ਇੱਕ ਪ੍ਰੋਪਰ ਚੈਕਿੰਗ ਕੀਤੀ ਤੇ ਉਹਨਾਂ ਦੇ ਬੈਕਪੈਕਸ ਚੋਂ ਅ, ਜਿਹੜੇ ਹੈਗੇ ਨਜਾਇਜ਼ ਅ, ਹਥਿਆਰ ਰਿਕਵਰ ਹੋਏ, ਜਿਹਦੇ ਵਿੱਚ ਚਾਰ ਪਿਸਟਲਸ ਐਂਡ ਚਾਰ ਮੈਗਜ਼ੀਨਸ ਰਿਕਵਰ ਹੋਈ। ਸਿਮਿਲਰਲੀ, ਦਾ ਨੈਕਸਟ ਡੇ ਦੋ ਬਾਰਾਂ ਤੇਈ ਨੂੰ ਅ, ਥਾਣਾ ਸਦਰ ਦੀ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਐਟ ਟੀ ਪੁਆਇੰਟ ਮਹਿੰਦੀਪੁਰ, ਤੋਂ ਉੱਥੇ ਇੱਕ ਵਰਨਾ ਗੱਡੀ ਨੂੰ ਜਦੋਂ ਚੈੱਕ ਕਰਨ ਵਾਸਤੇ ਰੋਕਿਆ ਗਿਆ ਤੇ ਉਹਦੇ ਵਿੱਚ ਤਿੰਨ ਬੰਦੇ ਐਪਰੀਹੈਂਡ ਹੋਏ, ਜਿਨ੍ਹਾਂ ਦੇ ਨਾਮ ਹੈਗੇ ਸਤਨਾਮ ਸਿੰਘ ਏਲੀਆਸ ਸੱਤਾ, ਹਰਦੀਪ ਸਿੰਘ ਔਰ ਲਵਪ੍ਰੀਤ ਸਿੰਘ। ਜਦੋਂ ਉਹਨਾਂ ਨੂੰ ਰੋਕ ਕੇ ਚੈਕਿੰਗ ਕੀਤੀ ਗਈ ਤੇ ਉਹਨਾਂ ਕੋਲੋਂ ਵੀ ਤਿੰਨ ਵੈਪਨਸ ਜਿਹੜੇ ਹੈਗੇ ਉਹ ਰਿਕਵਰ ਹੋਏ ਤੇ ਸਾਨੂੰ ਇਹ ਵੀ ਪਤਾ ਚੱਲਿਆ ਕਿ ਇਹਨਾਂ ਨੂੰ ਦੋ ਬੰਦੇ ਹੋਰ ਅਕੰਪਨੀ ਕਰਦੇ ਪਏ, ਜਿਨ੍ਹਾਂ ਦੇ ਨਾਂ ਸੀ ਗੁਰਪ੍ਰੀਤ ਸਿੰਘ ਅਤੇ ਪ੍ਰਿਥਵੀ ਸਿੰਘ। They had managed to flee from there, so ਉਹਨਾਂ ਦੀ ਭਾਲ ਆਪਾਂ ਜਾਰੀ ਕੀਤੀ ਹੋਈ ਹੈ। ਇਸੀ ਕੇਸ ਦੇ ਇੱਕ ਬੈਕਵਰਡ ਲਿੰਕੇਜ ਔਰ ਸਸਟੇਨਡ ਜਿਹੜੀ ਹੈਗੀ ਇੱਕ ਇਨਵੈਸਟੀਗੇਸ਼ਨ ਤੋਂ ਬਾਅਦ ਸਾਨੂੰ ਇੱਕ ਵੈਪਨ ਦੀ ਹੋਰ ਰਿਕਵਰੀ ਹੋਈ ਅੱਜ और वो भी ਬੱਤੀ ਬੋਰ ਨਜਾਇਜ਼ ਪਿਸਟਲ ਹੈ। ਸੋ ਅਗਰ ਟੋਟਲ ਦੇਖਾ ਜਾਏ ਤਾਂ ਇਨ ਦੋਨੋਂ ਕੇਸਿਸ ਨੂੰ ਮਿਲਾ ਕੇ ਸਾਨੂੰ ਅੱਠ ਪਿਸਟਲ ਬੱਤੀ ਬੋਰ, ਦਸ ਮੈਗਜ਼ੀਨਸ ਔਰ ਚਾਰ ਰਾਉਂਡ ਬੱਤੀ ਬੋਰ ਇਹਨਾਂ ਦੀ ਰਿਕਵਰੀ ਹੋਈ ਹੈ। ਸੋ ਖੰਨਾ ਪੁਲਿਸ ਨੇ ਪਿਛਲੇ ਪੂਰੇ ਇੱਕ ਸਾਲ ਮੇਂ ਇੱਕ ਬਹੁਤ ਹੀ ਸਸਟੇਨਡ ਇੱਕ ਡਰਾਈਵ ਜਿਹੜੀ ਹੈਗੀ ਉਹ ਚਲਾਈ ਹੋਈ ਹੈ ਔਰ ਉਹਦੇ ਵਿੱਚ ਹਲੇ ਤੱਕ ਆਪਾਂ ਟੋਟਲ ਇਸ ਈਅਰ 'ਚ ਇੱਕ ਸੌ ਤੇਈ ਅਸਲੇ, ਦੋ ਸੌ ਸਤਵੰਜਾ ਕਾਰਤੂਸ ਔਰ ਇਕਿਆਸੀ ਮੈਗਜ਼ੀਨਸ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਕ੍ਰਾਈਮਸ ਹੋ ਸਕਦੇ ਸੀ, ਉਹਨਾਂ ਨੂੰ ਵੀ we have been able to prevent successfully.
ਜਿਹੜੇ ਆਰੋਪੀ ਪਕੜੇ ਜੀ, ਉਹਨਾਂ ਦਾ ਕੋਈ ਪਹਿਲਾਂ ਵੀ ਕੇਸ ਹੈਗਾ?
ਇਹਨਾਂ ਵਿੱਚੋਂ ਜੀ ਜਿਹੜਾ ਇੱਕ ਬੰਦਾ ਹੈ ਗੁਰਲਾਲ, ਉਹ ਤੇ ਇੱਕ ਪਰਚਾ ਹੈ, ਉਹ ਐਮਪੀ ਚ ਸੇਂਧਵਾ ਡਿਸਟ੍ਰਿਕਟ ਚ ਉਹ ਤੇ ਇੱਕ ਪਰਚਾ ਹੈ ਜੀ, ਉਹ ਵੀ ਆਰਮਸ ਐਕਟ ਦਾ ਹੀ ਪਰਚਾ ਹੈ।
ਉਹ ਖੰਨੇ ਜਿਹਨਾਂ ਦਾ ਕੋਈ ਸੰਬੰਧ?
We are verifying that ਜੀ। ਤੁਸੀਂ ਦੇਖ ਸਕਦੇ ਹੋ ਕਿ ਦੋ ਦਿਨ ਪਹਿਲਾਂ ਹੀ ਇਹ ਪਰਚੇ ਰਜਿਸਟਰ ਹੋਏ ਹੈ ਤੇ ਇਹਨਾਂ ਦੀ ਰਿਮਾਂਡ ਹੈ ਸਾਡੇ ਕੋਲ। ਜਿਹੜਾ ਸਿਟੀ ਵਾਲਾ ਐਫ ਆਈ ਆਰ ਹੈ, ਉਹਦੇ ਵਿੱਚ ਪੰਜ ਤਾਰੀਖ ਤੱਕ, ਸੱਤ ਤਾਰੀਖ ਤੱਕ ਰਿਮਾਂਡ ਹੈ ਤੇ ਸਦਰ ਖੰਨਾ ਵਾਲੇ ਪਰਚੇ 'ਚ ਪੰਜ ਤਾਰੀਖ ਤੱਕ ਰਿਮਾਂਡ ਹੈ। We are verifying.
ਜੀ, ਕਿੰਗ ਪਿਨ ਕੌਣ ਹੈ ਜੀ ਇਹਦਾ ਗਰੋਹ ਦਾ?
We are again verifying. As I said ਕਿ ਦੋ ਹੀ ਦਿਨ ਹੋਏ ਹੈ ਹਲੇ ਤੇ ਤੇ ਉਹਦੇ ਵਿੱਚ ਇਹ ਰਿਕਵਰੀ ਹੋਈ ਹੈ ਪ੍ਰੀਲਿਮਿਨਰੀ ਸਟੇਜੇਸ ਤੇ। We are sharing this information.
ਜਿਹੜੇ ਦੋ ਫਰਾਰ ਨੇ, ਜਿਹੜੇ ਨਹੀਂ ਅਰੈਸਟ ਹੋਏ ਜੀ, ਉਹਨਾਂ ਦਾ ਕੀ ਬੈਕਗ੍ਰਾਉਂਡ ਹੈ ਜੀ?
ਉਹਨਾਂ ਦਾ ਵੀ ਜੀ ਇਹ ਸਾਰੇ ਕੇ ਸਾਰੇ ਜਿੱਦਾਂ ਦਿਹਾੜੀ ਮਜ਼ਦੂਰ ਟਾਈਪ ਹੁੰਦੇ ਆ, ਸੋ ਇਹਦੇ ਵਿੱਚ ਕੋਈ ਵੀ ਸਟੂਡੈਂਟ ਨਹੀਂ ਹੈ ਜਾਂ ਕੁਝ ਆਰਗੇਨਾਈਜ਼ ਸੈਕਟਰ 'ਚ ਨਹੀਂ ਹੈ।
ਮੈਨੂੰ ਇੱਕ ਦੇਖਣ ਨੂੰ ਆ ਰਿਹਾ ਵੀ ਸਭ ਦੀ ਉਮਰ ਇੱਕੀ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਹੈ। ਕਿਆ ਕੋਈ ਮੈਨੂੰ ਇਹ ਟਾਰਗੇਟ ਕੋਈ ਸੋਸ਼ਲ ਮੀਡੀਆ ਨਾਲ ਜਾਂ ਜਿਵੇਂ ਪਹਿਲਾਂ ਵੀ ਸੁਣਨ ਚਾਹੀਦੀ, ਕੋਈ ਐਵੇਂ ਟਾਰਗੇਟ ਕੀਤਾ ਜਾਂਦਾ, ਕੀ ਹੈ?
ਨੋ ਡਾਊਟ, ਦੇਖਿਏ, social media is definitely involved. It is a kind of an information broadcast ਜਿਹੜਾ ਬਹੁਤ ਛੇਤੀ ਹੋ ਸਕਦਾ ਹੈ ਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੁਝ ਇੱਕ ਲੋਕਲਾਈਜ਼ਡ ਕੁਝ ਨਹੀਂ ਰਿਹਾ ਅੱਜ ਕੀ ਡੇਟ 'ਚ, ਸੋ ਉਹਦਾ ਡੈਫੀਨਿਟਲੀ ਇਹ ਲੋਕ ਫਾਇਦਾ ਉਠਾਉਂਦੇ।
ਇਹ ਕਿੱਥੋਂ ਲੈ ਕੇ ਆਏ ਸੀ, ਕਿਹੜੀ ਸਟੇਟ ਤੋਂ ਜੀ?
ਬੈਕਵਰਡ ਲਿੰਕੇਜ ਚੱਲ ਰਿਹਾ ਹੈ। ਦੱਸ ਦਿਓ।
ਮੋਟਿਵ ਕੀ ਸੀ ਇਹਨਾਂ ਦਾ?
ਮੋਟਿਵ ਤੋਂ ਜੀ ਕੁਛ ਨਾ ਕੁਛ ਮਾੜਾ ਹੀ ਕੰਮ ਕਰਨਾ ਸੀ ਇਹਨਾਂ ਨੇ, ਹਥਿਆਰ ਲੈ ਕੇ ਆਏ ਤੋਂ।
SMZ News ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।